ਨਾ ਤੁਸੀਂ ਫੋਨ ਠਾਉਂਦੇ ਹੋ ਨਾ ਤੁਸੀਂ ਸੰਪਰਕ ਦੇ ਵਿੱਚੋਂ ਗੌਰਮੈਂਟ ਸਾਦੀ ਲੱਗੀ ਆ ਆਪਾਂ ਕਿੱਥੇ ਦਿੰਦੀ ਆ ਆਪਾਂ ਦਿੰਦੇ ਕਿੱਥੇ ਦੱਸੋ ਸਾਡੀ ਤੁਹਾਨੂੰ ਪਤਾ ਨਹੀਂ ਹੜਾ ਆ ਲੋਕਾਂ ਦੀ ਮਤ ਕਰਦਾ ਟਾਈਮ ਆਪਾਂ ਕਦੀ ਸੁੱਤੇ ਆ ਜਾਂ ਹੋਰੇ ਮੁੱਖ ਮੰਤਰੀ ਨੂੰ ਲੈ ਕੇ ਭੇਜਿਆ ਤੁਹਾਡਾ 2 ਮਿੰਟ ਨਹੀਂ ਲੱਗਦੇ ਤੁਹਾਨੂੰ ਨੌਕਰੀ ਤੋਂ ਉਹਨਾਂ ਨੇ ਡਿਸਕਸ ਕਰ ਦੇਣਾ ਆ ਕੱਲਾ ਤੁਹਾਨੂੰ ਆ ਜਿਹੜਾ ਅਸਕੀ ਨਾਲ ਆ ਇਹ ਕਲੀਨ ਕਰ ਲਈ ਕਿਹਾ ਹੈ। ਇਹ ਕੀ ਡਿਊਟੀ ਲਈ ਤੁਹਾਡੇ ਕੋਲ ਨਹੀਂ ਹੋਈ। ਸਰ ਕੰਮ ਕਰਨਾ ਹੈ। ਹਾਂ। ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਸਾਡੇ ਨਾਲ ਰਹਿਣਾ। ਹਾਂ। ਉਹ ਡੱਕੇ ਨਿਕਲ ਜਾਣ। ਉਹ ਵੇਖੋ ਡੱਕੇ ਇਹ ਤੋਂ ਨਿਕਲੇ ਸਾਰਾ ਪਾਣੀ ਨਿਕਲ ਜਾਣਾ ਇਹ ਤੋਂ। ਸਰ ਨਿਕਲ ਜਾਣਾ। ਇੰਨਾ ਦੱਕਾ ਦੱਕੇ ਕਢਾ ਦਿਓ ਮਸ਼ੀਨ ਨਾਲ ਮਸ਼ੀਨ ਮਸ਼ੀਨ ਪਿੱਛੇ ਉਹ ਡੰਗਰ ਇੱਕ ਕਿੱਥੇ ਵਸ਼ੀ ਲੱਗੀ ਆ ਮਰੀ ਉੱਥੇ ਮੱਜੇ ਜੀ ਉਹ ਮੱਜੇ ਨੇ ਅਗਲੇ ਬੰਦੇ ਉਹਨੂੰ ਮਸ਼ੀਨ ਦਸਾ ਦੋ ਹੁਣੇ ਸਦੋ ਇੱਥੇ ਮਸ਼ੀਨ ਮੇਰੇ ਸਾਹਮਣੇ ਸਦੋ ਹੁਣੇ ਹਾਂ ਤੁਸੀਂ ਕਹਿੰਦੇ ਹੁਣੇ ਸਦੋ ਸਾਝ ਜੀ ਇਹ ਸਰ ਇਹ ਤੈਨੂੰ ਮਸ਼ੀਨ ਲੈਣਾ ਹਾਂਜੀ ਸਰ ਇੱਕ ਪਿੱਛੇ ਲੱਗੀ ਸਰ ਇੱਕ ਥੱਲੇ ਭੇਜ ਦਿਓ ਲਾਓ ਜਲਦੀ ਸਲਦੀ ਭਾਓ ਇਹਨੂੰ ਖਾਲੀ ਕਰੀਏ ਇੱਥੋਂ ਦੇਖੋ ਆਪਾਂ ਨੂੰ ਗਊਸ਼ਾਲਾ ਦੇ ਵਿੱਚ ਪਾਣੀ ਵੜ ਗਿਆ ਜੀ 2.25 ਚੰਗੇ ਬੰਦੇ ਤੁਸੀਂ ਹਾਂ ਰੋ ਜੀ ਅੱਜ ਤੋਂ ਬਾਅਦ ਡਿਊਟੀ ਤੋਂ ਕਾਈ ਕੀਤੀ ਮੁੱਖ ਮੰਤਰੀ ਨੂੰ ਲੈ ਕੇ ਭੇਜੂਗਾ ਸਮਝ ਗਈ ਗੀ ਗੱਲ ਇਹ ਮੇਰੀ ਨੋਟ ਕਰ ਲੋ ਕੱਲ ਡਿਊਟੀ ਹੈ ਡਿਊਟੀ ਡਿਊਟੀ ਕਰਦੀ ਆਪਾਂ ਆ ਲੋਕ ਦੇਖੋ ਕਿੰਨੇ ਬਜਾਦੇ ਓਕੇ ਹੁੰਦੇ ਆ ਆਪਾਂ ਘਰੀ ਬੈਠੇ ਜਾਂ ਨਾ ਤੁਸੀਂ ਫੋਨ ਠਾਉਂਦੇ ਹੋ ਨਾ ਤੁਸੀਂ ਸੰਪਰਕ ਦੇ ਵਿੱਚੋਂ ਡਾਕੂਮੈਂਟਸ ਆਦੀ ਲੱਗੀ ਆ ਆਪਾਂ ਕਿੱਥੇ ਦਿੰਦੀ ਆ ਆਪਾਂ ਦਿੰਨੇ ਕਿੱਥੇ ਦੱਸੋ ਸਾਡੀ ਤੁਹਾਨੂੰ ਪਤਾ ਨਹੀਂ ਹੜਾ ਆ ਲੋਕਾਂ ਦੀ ਮਤ ਕਰਦਾ ਟਾਈਮ ਆਪਾਂ ਕਦੀ ਸੁੱਤੇ ਆ ਯਾਰ ਹੋਰੇ ਮੁੱਖ ਮੰਤਰੀ ਨੂੰ ਲੈ ਕੇ ਭੇਜਿਆ ਤੁਹਾਡਾ 2 ਮਿੰਟ ਨਹੀਂ ਲੱਗਦੇ ਤੁਹਾਨੂੰ ਨੌਕਰੀ ਤੋਂ ਉਹਨਾਂ ਨੇ ਡਿਸਕਸ ਕਰ ਦੇਣਾ ਆ ਕੱਲਾ ਤੁਹਾਨੂੰ ਆ ਜਿਹੜਾ ਸਕੀਨ ਦਾ ਇਹ ਕਲੀਨ ਕਰ ਲਿਖਿਆ ਹੈ ਇੱਕ ਹੀ ਡਿਊਟੀ ਲਈ ਤੁਹਾਡੇ ਕੋਲ ਨਹੀਂ ਹੋਈ ਸਰ ਕੰਮ ਕਰਨਾ ਹੈ ਹਾਂ ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਸਾਡੇ ਨਾਲ ਰਹਿਣਾ ਹਾਂ ਔਰ ਡੱਕੇ ਨਿਕਲ ਜਾਣ ਆਹ ਆਹ ਵੇਖੋ ਡੱਕੇ ਇਹ ਤਾਂ ਨਿਕਲੇ ਸਾਰਾ ਪਾਣੀ ਨਿਕਲ ਜਾਣਾ ਇਹ ਤੋਂ ਸਾਰਾ ਨਿਕਲ ਜਾਣਾ ਇਹਨਾਂ ਡੱਕਾ ਆਹ ਡੱਕੇ ਕਢਾ ਦਿਓ ਮਸ਼ੀਨ ਨਾਲ ਮਸ਼ੀਨ ਮਸ਼ੀਨ ਪਿੱਛੇ ਔਰ ਡੰਗਰ ਇੱਕ ਕਿੱਥੇ ਮਸ਼ੀਨ ਲੱਗੀ ਆ ਮਰੀ ਉੱਥੇ ਮੱਜੇ ਜੀ ਉਹ ਮੱਜੇ ਨੇ ਅਗਲੇ ਬੰਦੇ ਉਹਨੂੰ ਮਸ਼ੀਨ ਦਸਾ ਦੋ ਹੁਣੇ ਸਦੋ ਇੱਥੇ ਮਸ਼ੀਨ ਮੇਰੇ ਸਾਹਮਣੇ ਸਦੋ ਹੁਣੇ ਹਾਂ ਤੁਸੀਂ ਕਹਿੰਦੇ ਹੁਣੇ ਸਦੋ ਸਾਝ ਜੀ ਇਹ ਸਰ ਇਹਨੂੰ ਮਸ਼ੀਨ ਲੈਣੇ ਹਾਂਜੀ ਸਰ ਇੱਕ ਪਿੱਛੇ ਲੱਗੀ ਸਰ ਇੱਕ ਥੱਲੇ ਭੇਜ ਦਿਓ ਲਾਓ ਜਲਦੀ ਸਲਦੀ ਭਾਓ ਇਹਨੂੰ ਖਾਲੀ ਕਰੀਏ ਇੱਥੋਂ ਦੇਖੋ ਆਪਾਂ ਨੂੰ ਗਊਸ਼ ਦੋਟਾ ਹੀ ਸੰਗੇ ਬੰਦੇ ਆ ਤੁਸੀਂ ਹਾਂ ਰੋਜ ਅੱਜ ਤੋਂ ਬਾਅਦ ਡਿਊਟੀ ਤੋਂ ਕਟਾਈ ਕੀਤੀ ਮੁੱਖ ਮੰਤਰੀ ਨੂੰ ਲੈ ਕੇ ਭੇਜੂਗਾ ਸਮਝ ਗਈ ਗੀ ਗੱਲ ਇਹ ਮੇਰੀ ਨੋਟ ਕਰ ਲੋ ਕੱਲ ਡਿਊਟੀ ਹੈ ਡਿਊਟੀ ਡਿਊਟੀ ਕਰਦੀ ਆਪਾਂ ਆ ਲੋਕ ਦੇਖੋ ਕਿੰਨੇ ਬਜਾ ਦੇ ਓਕੇ ਹੁੰਦੇ ਆਪਾਂ ਘਰੀ ਬੈਠੇ ਜਾਂ ਨਾ ਤੁਸੀਂ ਫੋਨ ਠਾਉਂਦੇ ਹੋ ਨਾ ਤੁਸੀਂ ਸੰਪਰਕ ਦੇ ਵਿੱਚ ਹੋ ਡਾਕੂਮੈਂਟਸ ਆ ਦੀ ਲੱਗੀ ਆ ਆਪਾਂ ਕਿੱਥੇ ਦਿੰਦੀ ਆਪਾਂ ਇਹਨੇ ਕਿੱਥੇ ਦੱਸੋ ਸਾਡੀ ਤੁਹਾਨੂੰ ਪਤਾ ਨਹੀਂ ਹੜਾ ਆ ਲੋਕਾਂ ਦੀ ਮਤ ਕੰਦਾ ਟਾਈਮ ਆਪਾਂ ਕਦੀ ਸੁੱਤੇ ਆ ਯਾਰ ਹੁਣੇ ਮੁੱਖ ਮੰਤਰੀ ਨੂੰ ਲੈ ਕੇ ਭੇਜਿਆ ਤੁਹਾਡਾ 2 ਮਿੰਟ ਨਹੀਂ ਲੱਗਦੇ ਤੁਹਾਨੂੰ ਨੌਕਰੀ ਤੋਂ ਉਹਨਾਂ ਨੇ ਡੈਸਵਿਸ ਕਰ ਦੇਣਾ ਆ ਕੱਲਾ ਤੁਹਾਨੂੰ ਆ ਜਿਹੜਾ ਅਸਕੀ ਨਾਲ ਆਹੀ ਇਹ ਕਲੀਨ ਕਰ ਲਈ ਕਿਹਾ ਸੀ ਇੱਕ ਹੀ ਡਿਊਟੀ ਲਈ ਤੁਹਾਡੇ ਕੋਲ ਨਹੀਂ ਹੋਈ ਸਰ ਕੰਮ ਕਰਨਾ ਹੈ ਹਾਂ ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਸਾਡੇ ਨਾਲ ਰਹਿਣਾ ਹਾਂ ਉਹ ਡੱਕੇ ਨਿਕਲ ਜਾਣਗੇ ਆਹ ਉਹ ਵੇਖੋ ਡੱਕੇ ਇਹ ਤਾਂ ਨਿਕਲੇ ਸਾਰਾ ਪਾਣੀ ਨਿਕਲ ਜਾਣਾ ਇਹ ਤੋਂ ਸਾਰਾ ਨਿਕਲ ਜਾਣਾ ਇਹਨਾਂ ਡੱਕਾ ਆ ਡੱਕੇ ਕਢਾ ਦਿਓ ਮਸ਼ੀਨ ਨਾਲ ਮਸ਼ੀਨ ਮਸ਼ੀਨ ਪਿੱਛੇ ਨਾਲ ਉਹ ਡੰਗਰ ਇੱਕ ਕਿੱਥੇ ਮਸ਼ੀਨ ਲੱਗੀ ਆ ਮਰੀ ਉੱਥੇ ਮੱਝ ਹੈ ਜੀ ਉਹ ਮੱਝ ਨੇ ਅਗਲੇ ਬੰਦੇ ਉਹਨੂੰ ਮਸ਼ੀਨ ਨੂੰ ਸਦੋ ਹੁਣੇ ਸਦੋ ਇੱਥੇ ਮਸ਼ੀਨ ਮੇਰੇ ਸਾਹਮਣੇ ਸਦੋ ਹੁਣੇ ਹਾਂ ਹੁਣੇ ਸਦੋ ਸਾਥੀ ਇਹ ਤਿੰਨ ਮਸ਼ੀਨਾਂ ਨੇ ਹਾਂਜੀ ਸਰ ਇੱਕ ਪਿੱਛੇ ਲੱਗੀ ਸਰ ਇੱਕ ਥੱਲੇ ਭੇਜ ਦਿਓ ਲਾਓ ਜਲਦੀ ਭਾਓ ਇਹਨੂੰ ਖਾਲੀ ਕਰੀਏ ਇੱਥੋਂ ਦੇਖੋ ਆਪਾਂ ਨੂੰ ਗਊਸ਼ਾਲਾ ਦੇ ਵਿੱਚ ਪਾਣੀ ਵੜ ਗਿਆ ਜਾਨ ਲੋਟਾਈ ਸਾਰੇ ਬੰਦੇ ਤੁਸੀਂ ਹਾਂ ਰੋ ਜੀ ਅੱਜ ਤੋਂ ਬਾਅਦ ਡਿਊਟੀ ਤੋਂ ਕਟਾਈ ਕੀਤੀ ਮੁੱਖ ਮੰਤਰੀ ਨੂੰ ਲੈ ਕੇ ਭੇਜੂਗਾ ਸਮਝਦੇ ਕੀ ਕਰ ਇਹ ਮੇਰੇ ਨੋਰ ਕਾ ਲੋਕਾਂ ਡਿਊਟੀ ਇਜ਼ ਡਿਊਟੀ ਡਿਊਟੀ ਕਰਦੀ ਆਪਾਂ ਆ ਲੋਕ ਦੇਖੋ ਕਿੰਨੇ ਬਚਾਦੇ ਓਕੇ ਹੁੰਦੇ ਆ ਆਪਾਂ ਘਰੀ ਬੈਠੇ ਜਾਨ ਨਾ ਤੁਸੀਂ ਫੋਨ ਠਾਉਂਦੇ ਹੋ ਨਾ ਤੁਸੀਂ ਸੰਪਰਕ ਦੇ ਵਿੱਚੋਂ ਗੌਰਮੈਂਟ ਸਾਦੀ ਲੱਗੀ ਆ ਆਪਾਂ ਕਿੱਥੇ ਦਿੰਦੀ ਆ ਆਪਾਂ ਦਿੰਦੀ ਕਿੱਥੇ ਦੱਸੋ ਸਾਡੀ ਤੁਹਾਨੂੰ ਪਤਾ ਨਹੀਂ ਹੜਾ ਆ ਲੋਕਾਂ ਦੀ ਮਤ ਕਰਦਾ ਟਾਈਮ ਆਪਾਂ ਕਦੀ ਸੁੱਤੇ ਆ ਜਾਂ ਹੋਰੇ ਮੁੱਖ ਮੰਤਰੀ ਨੂੰ ਲੈ ਕੇ ਭੇਜਿਆ ਤੁਹਾਡਾ 2 ਮਿੰਟ ਨਹੀਂ ਲੱਗਦੇ ਤੁਹਾਨੂੰ ਨੌਕਰੀ ਤੋਂ ਉਹਨਾਂ ਨੇ ਡਿਸਪੋਜ਼ ਕਰ ਦੇਣਾ ਆ ਕੱਲਾ ਤੁਹਾਨੂੰ ਆ ਜਿਹੜਾ ਸਕੀਨ ਦਾ ਇਹ ਕਲੀਨ ਕਰ ਲਿਖਿਆ ਹੈ ਇਹ ਕੀ ਡਿਊਟੀ ਲਈ ਤੁਹਾਡੇ ਕੋਲ ਨਹੀਂ ਹੋਈ ਸਰ ਕੰਮ ਕਰਨਾ ਹੈ ਹਾਂ ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਸਾਡੇ ਨਾਲ ਰਹਿਣਾ ਹਾਂ ਆ ਉਹ ਡੱਕੇ ਨਿਕਲ ਜਾਣ ਆ ਵੇਖੋ ਡੱਕੇ ਇਹ ਤਾਂ ਨਿਕਲੇ ਸਾਰਾ ਪਾਣੀ ਨਿਕਲ ਜਾਣਾ ਇਹ ਤੋਂ ਸਾਰਾ ਨਿਕਲ ਜਾਣਾ ਇੰਨਾ ਦੱਕਾ ਦੱਕੇ ਕਢਾ ਲਿਓ ਮਸ਼ੀਨ ਨਾਲ ਮਸ਼ੀਨ ਮਸ਼ੀਨ ਪਿੱਛੇ ਉਹ ਡੰਗਰ ਇੱਕ ਕਿੱਥੇ ਵਸ਼ੀ ਲੱਗੀ ਆ ਮਰੀ ਉੱਥੇ ਮੱਜੇ ਜੀ ਉਹ ਮੱਜੇ ਨੇ ਅਗਲੇ ਬੰਦੇ ਉਹਨੂੰ ਮਸ਼ੀਨ ਦਸਾ ਦੋ ਹੁਣੇ ਸਦੋ ਇੱਥੇ ਮਸ਼ੀਨ ਮੇਰੇ ਸਾਹਮਣੇ ਸਦੋ ਹੁਣੇ ਹਾਂ ਤੁਸੀਂ ਕਹਿੰਦੇ ਹੁਣੇ ਸਦੋ ਸਾਜੀ ਯੇ ਸਰ ਇਹ ਤੈਨੂੰ ਮਸ਼ੀਨ ਲੈਣੀ ਹਾਂਜੀ ਸਰ ਇੱਕ ਪਿੱਛੇ ਲੱਗੀ ਸਰ ਇੱਕ ਥੱਲੇ ਭੇਜ ਦਿਓ ਲਾਓ ਜਲਦੀ ਬਰਾਓ ਇਹਨੂੰ ਖਾਲੀ ਕਰੀਏ ਇੱਥੋਂ ਦੇਖੋ ਆਪਾਂ ਨੂੰ ਗਊਸ਼ਾਲਾ ਦੇ ਵਿੱਚ ਪਾਣੀ ਵੜ ਗਿਆ ਜਾਨ ਦੋ 2.5 ਚੰਗੇ ਬੰਦੇ ਤੁਸੀਂ ਹਾਂ ਰੋ ਜੀ ਅੱਜ ਤੋਂ ਬਾਅਦ ਡਿਊਟੀ ਤੋਂ ਕਤਾਈ ਕੀਤੀ ਮੁੱਖ ਮੰਤਰੀ ਨੂੰ ਲੈ ਕੇ ਭੇਜੂਗਾ ਸਮਝਦੇ ਕਿ ਦੀ ਗੱਲ ਇਹ ਮੇਰੇ ਨੋਰ ਕਾ ਲੋਕਾਂ ਡਿਊਟੀ ਇਜ਼ ਡਿਊਟੀ ਡਿਊਟੀ ਕਰਦੀ ਆਪਾਂ ਆ ਲੋਕ ਦੇਖੋ ਕਿੰਨੇ ਬਚਾਦੇ ਓਕੇ ਹੁੰਦੇ ਆ ਆਪਾਂ ਘਰੀ ਬੈਠੇ ਜਾਂ ਨਾ ਤੁਸੀਂ ਫੋਨ ਠਾਉਂਦੇ ਹੋ ਨਾ ਤੁਸੀਂ ਸੰਪਰਕ ਦੇ ਵਿੱਚ ਹੋ ਗੌਰਮੈਂਟ ਸਾਦੀ ਲੱਗੀ ਆ ਆਪਾਂ ਕਿੱਥੇ ਦਿੰਦੀ ਆ ਆਪਾਂ ਦਿੰਦੀ ਕਿੱਥੇ ਦੱਸੋ ਸਾਡੀ ਤੁਹਾਨੂੰ ਪਤਾ ਨਹੀਂ ਹੜਾ ਆ ਲੋਕਾਂ ਦੀ ਮਤ ਕਰਦਾ ਟਾਈਮ ਆਪਾਂ ਕਦੀ ਸੁੱਤੇ ਆ ਯਾਰ ਹੋਰੇ ਮੁੱਖ ਮੰਤਰੀ ਨੂੰ ਲੈ ਕੇ ਭੇਜਿਆ ਤੁਹਾਡਾ 2 ਮਿੰਟ ਨਹੀਂ ਲੱਗਦੇ ਤੁਹਾਨੂੰ ਨੌਕਰੀ ਤੋਂ ਉਹਨਾਂ ਨੇ ਡਿਸਕਸ ਕਰ ਦੇਣਾ ਆ ਕੱਲਾ ਤੁਹਾਨੂੰ ਆ ਜਿਹੜਾ ਸਕੀਨ ਦਾ ਇਹ ਕਲੀਨ ਕਰ ਲਿਖਿਆ ਹੈ ਇੱਕ ਹੀ ਡਿਊਟੀ ਲਈ ਤੁਹਾਡੇ ਕੋਲ ਨਹੀਂ ਹੋਈ ਸਰ ਕੰਮ ਕਰਨਾ ਹੈ ਹਾਂ ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਸਾਡੇ ਨਾਲ ਰਹਿਣਾ ਹਾਂ ਉਹ ਡੱਕੇ ਨਿਕਲ ਜਾਣ ਆਹ ਆਹ ਵੇਖੋ ਡੱਕੇ ਇਹ ਤਾਂ ਨਿਕਲੇ ਸਾਰਾ ਪਾਣੀ ਨਿਕਲ ਜਾਣਾ ਇਹ ਤੋਂ ਸਾਰਾ ਨਿਕਲ ਜਾਣਾ ਇਹਨਾਂ ਡੱਕਾ ਆਹ ਡੱਕੇ ਕਢਾ ਦਿਓ ਮਸ਼ੀਨ ਨਾਲ ਮਸ਼ੀਨ ਮਸ਼ੀਨ ਪਿੱਛੇ ਉਹ ਡੰਗਰ ਇੱਕ ਕਿੱਥੇ ਵਸ਼ੀ ਲੱਗੀ ਆ ਮਰੀ ਉੱਥੇ ਮੱਜੇ ਜੀ ਉਹ ਮੱਜੇ ਨੇ ਅਗਲੇ ਬੰਦੇ ਉਹਨੂੰ ਮਸ਼ੀਨ ਦਸਾ ਦੋ ਹੁਣੇ ਸਦੋ ਇੱਥੇ ਮਸ਼ੀਨ ਮੇਰੇ ਸਾਹਮਣੇ ਸਦੋ ਹੁਣੇ ਹਾਂ ਤੁਸੀਂ ਕਹਿੰਦੇ ਹੁਣੇ ਸਦੋ ਸਾਝ ਜੀ ਇਹ ਸਰ ਇਹਨੂੰ ਮਸ਼ੀਨ ਲੈਣਾ ਹਾਂਜੀ ਸਰ ਇੱਕ ਪਿੱਛੇ ਲੱਗੀ ਸਰ ਇੱਕ ਥੱਲੇ ਭੇਜ ਦਿਓ ਲਾਓ ਜਲਦੀ ਸਲਦੀ ਭਾਓ ਇਹਨੂੰ ਖਾਲੀ ਕਰੀਏ ਇੱਥੋਂ ਦੇਖੋ ਆਪਾਂ ਨੂੰ ਗਊਸ਼ਾਲਾ ਦੇ ਵਿੱਚ ਪਾ ਲੋਟਾਈ ਸਾਰੇ ਬੰਦੇ ਤੁਸੀਂ ਹਾਂ ਰੋ ਜੀ ਅੱਜ ਤੋਂ ਬਾਅਦ ਡਿਊਟੀ ਤੋਂ ਕਟਾਈ ਕੀਤੀ ਮੁੱਖ ਮੰਤਰੀ ਨੂੰ ਲੈ ਕੇ ਭੇਜੂਗਾ ਸਮਝੇ ਕੀ ਗੱਲ ਇਹ ਮੇਰੇ ਨੋਰ ਕਾ ਲੋਕ ਡਿਊਟੀ ਇਜ਼ ਡਿਊਟੀ ਡਿਊਟੀ ਕਰਦੀ ਆਪਾਂ ਆ ਲੋਕ ਦੇਖੋ ਕਿੰਨੇ ਬਚਾਦੇ ਓਕੇ ਹੁੰਦੇ ਆ ਆਪਾਂ ਘਰੀ ਬੈਠੇ ਜਾਂ